ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਅੱਜ ਜਿਹੜਾ ਮੈਂ ਤੁਹਾਨੂੰ ਸਵਾਲ ਕਰਨਾ ਨਾ, ਉਹ ਤੁਸੀਂ ਆਪਣਾ ਜਿਹੜਾ ਤਜਰਬਾ ਸਿਆਸਤ ਦੇ ਵਿੱਚ, ਪੱਤਰਕਾਰਤਾ ਦੇ ਵਿੱਚ, ਉਹਦੇ ਤੁਹਾਡੇ ਜਿਹੜਾ ਪੈਮਾਨਿਆਂ ਦੇ ਉੱਤੇ ਉਹਦਾ ਜਵਾਬ ਆਉਣਾ। Akali Dal ਲੁਧਿਆਣਾ ਦੀ ਪੱਛਮੀ ਦੀ ਜਿਹੜੀ ਜ਼ਿਮਨੀ ਚੋਣ ਹੋਈ, ਉਹ ਹਾਰ ਗਿਆ ਤੇ ਖਬਰਾਂ ਇਹ ਸੀਗੀਆਂ ਵੀ ਇਹ ਸੀਟ ਜਿਹੜੀ ਆ ਭਾਜਪਾ ਜਿੱਤਦੀ ਰਹੀ ਆ ਜਾਂ ਸ਼ਹਿਰੀ ਸੀਟ ਸੀਗੀ, ਇਸ ਕਰਕੇ ਅਸੀਂ ਜਿੱਤ ਨਹੀਂ ਸਕੇ। ਪਰ ਡੱਲਾ ਸਾਹਿਬ, ਸਵਾਲ ਇਹ ਆ ਵੀ ਜਿਹੜੀ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਹੋਣੀ ਆ, ਉਹ ਤਾਂ ਅਕਾਲੀ ਸੀਟ ਜਿੱਤਦੇ ਰਹੇ ਆ। ਤਿੰਨ ਵਾਰ ਦੇ ਵਿਧਾਇਕ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਜੁਆਇਨ ਕਰ ਗਏ ਆ ਤੇ ਉਮੀਦ ਆ ਵੀ ਆਮ ਆਦਮੀ ਪਾਰਟੀ ਉਹਨਾਂ ਨੂੰ ਉਮੀਦਵਾਰ ਵੀ ਬਣਾਏਗੀ। ਅਗਰ Akali Dal ਇਹ ਵੀ ਸੀਟ ਦੇ ਵਿੱਚ ਕੋਈ ਆਪਣਾ ਜਿਹੜਾ ਮੁੜ ਸੁਰਜੀਤ ਹੋਇਆ, ਜੇ ਕੋਈ panthak ਰੰਗ ਜਾਂ ਆਪਣੀ ਤਾਕਤ ਨਹੀਂ ਵਿਖਾਉਂਦਾ, ਤਾਂ ਫਿਰ Akali Dal ਦਾ 2027 ਨੂੰ ਲੈ ਕੇ, ਮੈਂ ਸੁਖਬੀਰ ਬਾਦਲ ਧੜੇ ਦੀ ਗੱਲ ਕਰ ਰਿਹਾ, ਕੀ ਭਵਿੱਖ ਹੈ? ਤੇ ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਵੀ ਅਗਰ ਕਿਸੇ ਦਾ ਸਮਰਥਨ ਕਰਦੀ ਹੈ, ਅੰਮ੍ਰਿਤਪਾਲ ਦੀ ਪਾਰਟੀ ਵਾਰਸ ਪੰਜਾਬ ਦੇ, ਉਹ ਵੀ ਕਿਸੇ ਦਾ ਸਮਰਥਨ ਕਰਦੇ ਆ, ਜਿੱਤਦੇ ਨਹੀਂ ਜਿੱਤਦੇ ਬਾਅਦ ਦੀ ਗੱਲ ਹੈ। ਇਹ ਸਾਰਿਆਂ ਨਤੀਜਿਆਂ ਨੇ ਅਕਾਲੀ ਸਿਆਸਤ ਦਾ ਭਵਿੱਖ ਜਿਹੜਾ ਤੈਅ ਕਰਨਾ, ਇਹਦੇ ਬਾਰੇ ਦੱਸੋ।
ਸੰਦੀਪ ਜੀ, ਅਕਾਲੀ ਸਿਆਸਤ ਦੇ ਪੱਖੋਂ ਤੁਹਾਡਾ ਸਵਾਲ ਬਹੁਤ ਮਹੱਤਵਪੂਰਨ ਹੈ, ਪਰ ਮੈਂ ਇਹ ਵੀ ਕਹੂੰਗਾ ਕਿ shiromani Akali Dal, ਜਿਹਦੀ ਸਥਾਪਨਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਈ ਸੀ ਤੇ ਜਿਹਦਾ ਅੱਜ ਸੁਖਬੀਰ ਸਿੰਘ ਬਾਦਲ ਪ੍ਰਧਾਨ ਹੈ, shiromani Akali Dal ਇਤਿਹਾਸ ਦੇ ਵਿੱਚ 105 ਸਾਲ ਦੇ ਇਤਿਹਾਸ 'ਚ ਸਭ ਤੋਂ ਮਾੜੇ ਦੌਰ 'ਚ ਲੰਘ ਰਿਹਾ। ਜਦੋਂ shiromani Akali Dal ਕਿਤੇ ਵੀ ਚੋਣ ਲੜਦਾ ਹੈ, ਜਾਂ ਤਾਂ ਹਾਰਦਾ ਹੈ ਜਾਂ ਜ਼ਮਾਨਤ ਜ਼ਬਤ ਹੁੰਦੀ ਹੈ। 24 ਦੀਆਂ ਲੋਕ ਸਭਾ ਚੋਣਾਂ 'ਚ ਇੱਕ ਸੀਟ ਹਰਸਿਮਰਤ ਕੌਰ ਬਾਦਲ ਜਿੱਤੀ, ਅੱਧੇ ਤੋਂ ਵੱਧ ਸੀਟਾਂ ਤੇ ਜ਼ਮਾਨਤ ਜ਼ਬਤ। 2022 'ਚ 3 ਐਮਐਲਏ ਬਣੇ, ਬਹੁਤ ਸੀਟਾਂ ਤੇ ਜ਼ਮਾਨਤ ਜ਼ਬਤ। ਜ਼ਿਮਨੀ ਚੋਣਾਂ 'ਚ ਜਿੱਥੇ ਲੜੀ ਜ਼ਮਾਨਤ ਜ਼ਬਤ, ਜਲੰਧਰ ਲੜੀ ਜ਼ਮਾਨਤ ਜ਼ਬਤ, ਫਿਰ 4 ਲੜੀਆਂ ਨਹੀਂ, ਫਿਰ ਲੁਧਿਆਣੇ ਲੜੀ ਜ਼ਮਾਨਤ ਜ਼ਬਤ। ਜਲੰਧਰ ਦਾ, ਲੁਧਿਆਣੇ ਦਾ ਕਹਿਤਾ ਵੀ ਇਹ ਸ਼ਹਿਰੀ ਹਲਕੇ ਨੇ, ਪਰ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ panthak ਹਲਕੇ 'ਚ ਜ਼ਮਾਨਤ ਜ਼ਬਤ। ਸਰਬਜੀਤ ਸਿੰਘ ਖਾਲਸਾ ਜਿਹੜੇ ਜਿੱਤੇ, ਬਹੁਤ ਬੁਰੀ ਤਰ੍ਹਾਂ ਨਾਲ ਹਾਰ। ਇਹਦਾ ਮਤਲਬ ਹੈ Akali Dal ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹ ਲਗਾਤਾਰ ਪਾਰਟੀ ਨੂੰ ਬਚਾ ਨਹੀਂ ਪਾ ਰਿਹਾ ਤੇ ਜ਼ਮਾਨਤ ਜ਼ਬਤ, ਜ਼ਮਾਨਤ ਜ਼ਬਤ, ਜ਼ਮਾਨਤ ਜ਼ਬਤ, ਇਹ ਕੰਮ ਚੱਲ ਰਿਹਾ shiromani Akali Dal ਬਾਰੇ, ਜਿਹੜੀ ਸਾਡੀ ਖੇਤਰੀ ਪਾਰਟੀ ਔਰ ਜਿਹਦੇ ਬਾਰੇ ਇਹ ਮੰਨਿਆ ਨਹੀਂ ਜਾ ਸਕਦਾ ਕਿ ਪੰਜਾਬ ਦੀ ਖੇਤਰੀ ਪਾਰਟੀ ਐਡੀ ਕਮਜ਼ੋਰ ਹੋ ਸਕਦੀ ਹੈ। ਲੋਕਾਂ ਨੇ shiromani Akali Dal ਦਾ ਸਾਥ ਨਹੀਂ ਛੱਡਿਆ, ਲੀਡਰਸ਼ਿਪ ਲੋਕਾਂ ਦੇ ਨਾਲ ਨਹੀਂ ਖੜ ਰਹੀ, ਲੋਕਾਂ ਦੇ ਮੁੱਦਿਆਂ ਤੋਂ ਭਟਕ ਗਈ। ਹੁਣ ਜਿਹੜਾ ਤੁਹਾਡਾ ਸਵਾਲ ਹੈ, ਜਿਹੜੀ ਇੱਕ ਵਾਰੀ ਫੇਰ ਸੁਖਬੀਰ ਬਾਦਲ ਦੇ ਪ੍ਰਧਾਨ ਬਣਨ ਤੋਂ ਬਾਅਦ ਲੁਧਿਆਣੇ ਚੋਣ ਹੋਈ, ਫੇਰ ਜ਼ਮਾਨਤ ਜ਼ਬਤ।
ਹੁਣ ਜਿਹੜੀ ਤਰਨਤਾਰਨ ਦੀ ਚੋਣ ਹੈ, ਇਹ ਵੀ panthak ਹਲਕਾ, ਤੇ ਮੈਨੂੰ ਇਹ ਲੱਗਦਾ ਹੈ ਕਿ panthak ਹਲਕੇ ਦੀ ਜਦੋਂ ਚੋਣ ਹੋਣੀ ਹੈ, ਇਹਦਾ ਨਤੀਜਾ ਸੁਖਬੀਰ ਸਿੰਘ ਬਾਦਲ ਦਾ ਧੜਾ ਇੱਥੋਂ ਜ਼ਮਾਨਤ ਬਚਾ ਜੇ। ਪਹਿਲੀ ਲੜਾਈ ਤਾਂ ਸੁਖਬੀਰ ਬਾਦਲ ਨੂੰ ਇਹ ਲੜਨੀ ਪੈਣੀ ਹੈ ਵੀ ਭਾਈ ਆਪਾਂ ਹਾਰ ਜਿੱਤ ਬਾਕੀ ਪਾਸੇ ਰੱਖੋ, ਸਾਡੀ ਜ਼ਮਾਨਤ ਬਚਣੀ ਚਾਹੀਦੀ ਹੈ। ਸੋ ਮੈਨੂੰ ਲੱਗਦਾ ਸੁਖਬੀਰ ਬਾਦਲ ਧੜੇ ਦਾ ਟੀਚਾ ਇਹ ਹੋਊਗਾ ਸੰਦੀਪ ਜੀ ਕਿ ਸਾਡੀ ਜ਼ਮਾਨਤ ਬਚ ਜੇ, ਕਿਉਂਕਿ ਜੇ ਤਰਨਤਾਰਨ ਦੀ ਜ਼ਿਮਨੀ ਚੋਣ 'ਚ ਵੀ ਸੁਖਬੀਰ ਬਾਦਲ ਦੀ ਜ਼ਮਾਨਤ ਨਾ ਬਚੀ ਤੇ ਫੇਰ ਤੁਸੀਂ 27 ਦੀਆਂ ਚੋਣਾਂ 'ਚ ਇਹ ਭੁੱਲ ਜਾਓ ਕਿ ਸੁਖਬੀਰ ਬਾਦਲ ਦਾ ਧੜਾ ਕੋਈ ਐਮਐਲਏ ਬਣਾ ਜੂ। ਪਿਛਲੀ ਵਾਰੀ ਤਾਂ 3 ਬਣ ਗਏ, ਉਹਨਾਂ ਦੇ ਵਿੱਚੋਂ ਵੀ ਬਿਕਰਮ ਮਜੀਠੀਆ ਆਪਣੇ ਦਮ ਤੇ ਜਿੱਤ ਗਿਆ, ਮਨਪ੍ਰੀਤ ਇਆਲੀ ਆਪਣੇ ਦਮ ਤੇ ਜਿੱਤ ਗਿਆ, ਡਾਕਟਰ ਸੁਖਵਿੰਦਰ ਸੁੱਖੀ ਆਪਣੇ ਦਮ ਤੇ ਜਿੱਤ ਗਿਆ। ਚਲੋ ਸਾਥ ਸੀ ਉਹਨਾਂ ਨਾਲ ਵੀ ਅਕਾਲੀਆਂ ਦਾ, ਪਰ 117 ਚੋਂ ਇਹ ਜਿੰਨੀਆਂ ਲੜੇ ਕੋਈ ਨਹੀਂ ਜਿੱਤੇ। ਇਸ ਕਰਕੇ ਤੁਸੀਂ ਸੰਦੀਪ ਜੀ ਜਿਹੜਾ ਤੁਹਾਡਾ ਸਵਾਲ ਬੜਾ ਮਹੱਤਵਪੂਰਨ ਹੈ। ਮੈਨੂੰ ਇਹ ਲੱਗਦਾ ਹੈ ਕਿ ਤਰਨਤਾਰਨ ਦੇ ਵਿੱਚ ਇੱਕ ਤਾਂ ਸੁਖਬੀਰ ਬਾਦਲ ਸਾਨੂੰ ਕੁਝ ਕੁ ਦਿਨਾਂ 'ਚ ਸਰਗਰਮ ਹੁੰਦੇ ਨਜ਼ਰ ਆਉਣਗੇ। ਉਹ ਆਪਣਾ 20 ਤਰੀਕ ਨੂੰ ਫੇਰ ਇੱਕ ਪ੍ਰੋਗਰਾਮ ਰੱਖਿਆ ਉੱਥੇ ਝਬਾਲ। ਮੈਨੂੰ ਲੱਗਦਾ ਹੈ 20 ਤਰੀਕ ਨੂੰ shiromani akali dal ਆਪਣੇ ਕੈਂਡੀਡੇਟ ਦਾ ਐਲਾਨ ਕਰ ਦੇਗਾ ਔਰ ਜਿਹੜੀਆਂ ਸੂਤਰਾਂ ਤੋਂ ਖਬਰਾਂ ਆਈਆਂ ਨੇ, ਇੱਕ ਮਹਿਲਾ ਉਮੀਦਵਾਰ ਨੂੰ ਉਹ ਮੈਦਾਨ 'ਚ ਉਤਾਰ ਸਕਦੇ ਨੇ। ਇੱਕ ਮਹਿਲਾ ਉਮੀਦਵਾਰ ਨੂੰ, ਹਜੇ ਮੈਂ ਨਾਮ ਨਹੀਂ ਲੈਂਦਾ, ਮੈਨੂੰ ਨਾਮ ਪਤਾ ਹੈ ਜਿਹਦੀ ਸੰਭਾਵਨਾ ਹੈ, ਪਰ ਉਤਾਰ ਸਕਦੇ ਨੇ। ਉਹ ਕਿਉਂ? ਉਹ ਇਸ ਕਰਕੇ ਸੰਦੀਪ ਜੀ ਕਿ ਬੀਬੀ ਖਾਲੜਾ ਦਾ ਨਾਮ ਚੱਲ ਰਿਹਾ, ਭਾਵੇਂ ਬੀਬੀ ਖਾਲੜਾ ਦੇ ਪਰਿਵਾਰ ਵੱਲੋਂ ਇਨਕਾਰ ਆ ਗਿਆ, ਪਰ ਫਿਰ ਵੀ ਸਾਰੀਆਂ panthak ਧਿਰਾਂ ਕੋਸ਼ਿਸ਼ ਕਰਨਗੀਆਂ ਕਿ ਬੀਬੀ ਖਾਲੜਾ ਅਗਰ ਤਿਆਰ ਹੋ ਜਾਣ। ਦੂਸਰਾ, ਜਦੋਂ ਨੂੰ ਇਹ ਚੋਣ ਹੋਣੀ ਹੈ ਨਵੰਬਰ ਨੂੰ, ਕਿਉਂਕਿ ਉਮੀਦ ਹੈ ਕਿ ਬਿਹਾਰ ਦੀਆਂ ਚੋਣਾਂ ਦੇ ਨਾਲ ਇਹ ਵੋਟਾਂ ਪੈਣੀਆਂ ਤਰਨਤਾਰਨ।
ਬਿਲਕੁਲ।
27 ਜੂਨ ਨੂੰ ਦੁਨੀਆ ਤੋਂ ਚਲੇ ਗਏ ਕਸ਼ਮੀਰ ਸਿੰਘ ਸੋਹਲ ਔਰ 6 ਮਹੀਨਿਆਂ ਦੇ ਵਿੱਚ ਵਿੱਚ ਵੋਟਾਂ ਪੈਣੀਆਂ ਨੇ। ਸੋ 27 ਦਸੰਬਰ ਤੋਂ ਪਹਿਲਾਂ ਇੱਥੇ VOTING ਹੋਣੀ ਹੈ। ਮੈਨੂੰ ਲੱਗਦਾ ਨਵੰਬਰ 'ਚ ਬਿਹਾਰ ਦੀਆਂ ਇਲੈਕਸ਼ਨਾਂ ਦੇ ਨਾਲ ਨਾਲ ਇੱਥੇ ਵੋਟਾਂ ਪੈ ਜਾਣੀਆਂ। ਹੁਣ ਜਦੋਂ ਨਵੰਬਰ ਦੀਆਂ ਵੋਟਾਂ ਪੈਣੀਆਂ ਸੰਦੀਪ ਜੀ, ਮੈਨੂੰ ਇਹ ਲੱਗਦਾ ਤਦ ਤੱਕ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਦਾ ਫੈਸਲਾ ਹੋ ਚੁੱਕਿਆ ਹੋਣਾ, ਕਿਉਂਕਿ shiromani ਕਮੇਟੀ ਦੀਆਂ ਚੋਣਾਂ ਦੀ ਬਹੁਤ ਸੰਭਾਵਨਾ ਹੈ ਕਿ ਉਹ ਸਤੰਬਰ ਅਕਤੂਬਰ 'ਚ ਪੈ ਜਾਣ। ਇਸ ਕਰਕੇ ਪਰ ਚਲੋ ਆਪਾਂ ਉਹਨਾਂ ਨੂੰ ਪਾਸੇ ਰੱਖ ਕੇ ਗੱਲ ਕਰਦੇ ਹਾਂ। ਅਗਸਤ ਮਹੀਨੇ 'ਚ 5 ਮੈਂਬਰੀ ਕਮੇਟੀ ਨੇ ਆਪਣੀ ਲੀਡਰਸ਼ਿਪ ਚੁਣ ਦੇਣੀ ਹੈ। ਬਹੁਤੀ ਸੰਭਾਵਨਾ ਇਹੀ ਹੈ, ਬਹੁਤੀ ਸੰਭਾਵਨਾ ਮੇਰੀ ਨਜ਼ਰ ਮੁਤਾਬਕ, ਹਾਲਾਂਕਿ ਉੱਥੇ ਕੋਈ ਵੈਰ ਵਿਰੋਧ ਲੜਾਈ ਨਹੀਂ ਵੀ ਪ੍ਰਧਾਨ ਕਿਹਨੇ ਬਣਨਾ। ਬੀਬੀ ਸਤਵੰਤ ਕੌਰ ਵੱਡੀ ਗਿਣਤੀ ਲੋਕਾਂ ਦੀ ਪਸੰਦ ਬਣ ਗਈ, ਬਹੁਤ ਸਾਦੇ ਨੇ, ਉਹਨਾਂ ਦੀ ਪਰਿਵਾਰਕ ਪਿਛੋਕੜ ਬਹੁਤ ਵਧੀਆ ਹੈ, ਭਾਈ ਅਮਰੀਕ ਸਿੰਘ ਦੀ ਧੀ ਹੈ, ਕਰਤਾਰ ਸਿੰਘ ਭਿੰਡਰਾਂਵਾਲਾ ਉਹਨਾਂ ਦੀ ਦੋਹਤੀ ਹੈ। ਤੇ ਸੰਦੀਪ ਜੀ, ਜੇ ਪੰਜ ਮੈਂਬਰੀ 'ਚ ਅਗਵਾਈ ਬੀਬੀ ਸਤਵੰਤ ਕੌਰ ਕੋਲੇ ਹੋਈ ਤੇ ਫੇਰ ਤੁਸੀਂ panthak ਵੋਟ ਦੇਖਿਓ ਕਿੱਧਰ ਜਾਂਦੀ ਹੈ, ਜਿਹੜੀ ਤਰਨਤਾਰਨ ਦੀ ਪੈਣੀ ਹੈ। ਅਗਰ ਉਸ ਤੋਂ ਪਹਿਲਾਂ ਐਸਜੀਪੀਸੀ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਚੋਂ ਨਿਕਲਣ ਵਾਲਾ akali dal ਜਿੱਤ ਗਿਆ, ਫਿਰ ਤਾਂ ਤਰਨਤਾਰਨ ਦੀ ਸੀਟ ਦਾ ਨਤੀਜਾ ਪਤਾ ਹੀ ਹੈ। ਉਂਝ ਵੀ ਜਿਹੜੀ ਤਰਨਤਾਰਨ ਦੀ ਚੋਣ ਹੈ, ਉਹਦੇ ਵਿੱਚ ਬਹੁਤ ਵੱਡਾ ਪ੍ਰਭਾਵ giani harpreet singh ਦਾ ਰਹਿਣਾ ਹੈ, ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਬੀਬੀ ਸਤਵੰਤ ਕੌਰ ਦਾ ਔਰ ਪੰਜ ਮੈਂਬਰੀ ਦੀ ਲੀਡਰਸ਼ਿਪ ਦਾ, ਕਿਉਂਕਿ ਉਸ ਹਲਕੇ 'ਚ ਵੀ ਕਾਫੀ ਭਰਤੀ ਪੰਜ ਮੈਂਬਰੀ ਕਮੇਟੀ ਦੀ ਹੋਈ ਹੈ। ਔਰ ਮੈਂ ਤੁਹਾਨੂੰ ਅੱਗੇ ਵੀ ਕਹਿਣਾ ਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ ਦਾ ਮਤਲਬ ਕਮਿਟਡ ਵੋਟ। ਇਸ ਕਰਕੇ ਸੁਖਬੀਰ ਬਾਦਲ ਲਈ ਹੋਰ ਚਿੰਤਾ ਦਾ ਵਿਸ਼ਾ ਬਣ ਗਿਆ ਵੀ ਜੇ ਕਿਤੇ, ਕਿਉਂਕਿ ਵੱਡਾ ਜਿਹੜਾ ਜੋ ਮੈਨੂੰ ਲੱਗਦਾ ਹੈ ਮੁੱਖ ਮੁਕਾਬਲਾ ਜਿਹੜਾ ਹੋਣਾ ਹੈ, ਉਹ ਇੱਕ ਤਾਂ ਹੋਣਾ ਆਮ ਆਦਮੀ ਪਾਰਟੀ bhagwant mann ਦੇ ਉਮੀਦਵਾਰ ਵਿਚਾਲੇ, ਔਰ ਦੂਜੇ ਪਾਸੇ ਹੋਣਗੇ ਪੰਜ ਮੈਂਬਰੀ ਕਮੇਟੀ ਦਾ ਉਮੀਦਵਾਰ। ਸ਼ੁੱਧ ਰੂਪ ਦੇ ਵਿੱਚ ਮੁਕਾਬਲਾ ਇਹਨਾਂ ਦੋਨਾਂ ਕੈਂਡੀਡੇਟਾਂ ਦੇ ਵਿੱਚ ਹੋਣਾ ਹੈ। ਸੋ ਇਸ ਕਰਕੇ ਸੁਖਬੀਰ ਬਾਦਲ ਵੱਲੋਂ ਭਰੋਸੇਯੋਗ ਸੂਤਰਾਂ ਤੋਂ ਖਬਰਾਂ ਨੇ ਕਿ ਹੁਣੇ ਤਿਆਰੀ ਵਿੰਨ੍ਹ ਦਿੱਤੀ ਗਈ ਹੈ। ਅਗਰ 20 ਤਰੀਕ ਨੂੰ ਹੀ ਸੁਖਬੀਰ ਬਾਦਲ ਆਪਣਾ ਕੈਂਡੀਡੇਟ ਐਲਾਨ ਦਿੰਦੇ ਨੇ ਤੇ ਪੂਰਾ ਜ਼ੋਰ ਅਗਲੇ 3 3.5 ਮਹੀਨੇ ਸੁਖਬੀਰ ਬਾਦਲ ਦਾ ਉੱਥੇ ਲੱਗਣਾ ਹੈ। ਜੇ ਉਸ ਤੋਂ ਪਹਿਲਾਂ shiromani ਕਮੇਟੀ ਦੀਆਂ ਚੋਣਾਂ ਆ ਗਈਆਂ ਤੇ ਫਿਰ ਤਾਂ ਤੁਹਾਨੂੰ ਪਤਾ ਹੀ ਹੈ ਕਿ ਐਸਜੀਪੀਸੀ ਦੇ ਵਿੱਚ ਕਿੱਡੀ ਲੋਕ ਵਿਰੋਧੀ ਲਹਿਰ ਹੈ, ਐਸਜੀਪੀਸੀ ਦੇ ਪ੍ਰਤੀ ਐਂਟੀ ਇਨਕੰਬੈਂਸੀ ਹੈ। ਅਗਰ ਐਸਜੀਪੀਸੀ ਦੀਆਂ ਚੋਣਾਂ ਹੀ ਬਾਦਲ ਕੇ ਹਾਰ ਗਏ ਤੇ ਫਿਰ ਤਰਨਤਾਰਨ 'ਚ ਜਿਹੜਾ ਮਰਜ਼ੀ ਕੈਂਡੀਡੇਟ ਹੋਵੇ ਬਹੁਤਾ ਫਰਕ ਪੈਣਾ ਨਹੀਂ। ਪਰ ਸੁਖਬੀਰ ਬਾਦਲ ਦੇ ਲਈ ਜਿਹੜਾ ਸਮਾਂ politics ਦਾ, ਇਹ ਬਹੁਤ ਜ਼ਿਆਦਾ ਔਖਾ ਹੈ, ਬਹੁਤ ਜ਼ਿਆਦਾ ਔਖਾ। ਦੁਬਾਰਾ ਪ੍ਰਧਾਨ ਬਣਨ ਤੋਂ ਬਾਅਦ ਵੀ shiromani akali dal ਨੂੰ ਸੁਖਬੀਰ ਬਾਦਲ ਬੁਲੰਦੀ ਤੇ ਨਹੀਂ ਲਿਜਾ ਸਕਿਆ। ਇਹ ਸਥਿਤੀਆਂ ਮੈਨੂੰ ਨਜ਼ਰ ਆ ਰਹੀਆਂ ਨੇ ਹਾਲ ਦੀ ਘੜੀ।
ਡੱਲਾ ਸਾਹਿਬ, ਇੱਥੇ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਵੀ ਕਿਸੇ ਫੀਮੇਲ ਕੈਂਡੀਡੇਟ ਨੂੰ ਉਤਾਰਿਆ ਜਾ ਸਕਦਾ, ਤੇ ਦੂਜੇ ਪਾਸੇ ਸੰਭਾਵਨਾ ਹੈ ਕਿ ਬੀਬੀ ਸਤਵੰਤ ਕੌਰ ਹੋਣੀ ਜਿਹੜੇ ਆ ਉਹ ਪੰਜ ਮੈਂਬਰੀ ਕਮੇਟੀ ਵੱਲੋਂ ਚੋਣ ਲੜਨਗੇ, ਜਿੱਦਾਂ ਬੀਬੀ ਖਾਲੜਾ ਦਾ ਜ਼ਿਕਰ ਵੀ ਆਉਂਦਾ ਵੀ ਉਹਨਾਂ ਨੂੰ ਵੀ ਅਪਰੋਚ ਕੀਤੀ ਗਈ, ਹਾਲਾਂ ਉਹਨਾਂ ਇਨਕਾਰ ਕਰ ਦਿੱਤਾ, ਉਹਨਾਂ ਵੈਸੇ ਲੋਕ ਸਭਾ ਲੜੀ ਸੀਗੀ, ਤੇ ਇਦਾਂ ਦੀ ਸਥਿਤੀ ਬਣਦੀ ਪਈ ਹੈ ਕੁਝ?
ਨਹੀਂ, ਦੇਖੋ ਬੀਬੀ ਸਤਵੰਤ ਕੌਰ, ਕਿਉਂਕਿ ਬੀਬੀ ਸਤਵੰਤ ਕੌਰ ਕਦੇ ਵੀ, ਹਾਲੇ ਤਾਂ ਇਹ ਵੀ ਨਹੀਂ ਪਤਾ ਕਿ ਕੀ ਸੱਚਮੁੱਚ ਉਹ ਪ੍ਰਧਾਨ ਬਣਨਗੇ, ਜੇ ਪ੍ਰਧਾਨ ਉਹਨਾਂ ਨੂੰ ਬਣਾਉਣਾ ਵੀ ਚਾਹਿਆ ਗਿਆ ਕੀ ਉਹ ਮੰਨਣਗੇ। ਹਾਲਾਂਕਿ ਲੱਗਦਾ ਇਹ ਹੈ ਕਿ ਉਹ ਪ੍ਰਧਾਨ ਮੇਰੀ ਨਜ਼ਰ ਮੁਤਾਬਕ ਬਣ ਸਕਦੇ ਨੇ, ਲੋਕਾਂ ਦੀ ਪਸੰਦ ਹੈ, ਲੋਕਾਂ ਦੀ ਰਾਏ ਹੈ।
ਪਰ ਉਹ ਚੋਣ ਨਹੀਂ ਲੜਨਗੇ, ਕਿਉਂਕਿ ਜਿਸ ਤਰ੍ਹਾਂ ਦੀ ਉਹਨਾਂ ਦੀ ਸ਼ਖਸੀਅਤ ਹੈ, ਉਹ ਧਰਮ ਲਈ, ਕੌਮ ਲਈ ਕੁਝ ਕਰਨਾ ਚਾਹੁੰਦੇ ਨੇ। ਮੈਂ ਤੁਹਾਨੂੰ ਸੰਦੀਪ ਜੀ ਉਹੀ ਗੱਲ ਕੀਤੀ ਹੈ, ਅਗਰ ਪਹਿਲਾਂ ਐਸਜੀਪੀਸੀ ਦੀਆਂ ਚੋਣਾਂ ਆ ਗਈਆਂ ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ ਤਾਂ ਪੰਜਾਬ ਦੀ ਪੂਰੀ akali ਸਿਆਸਤ ਹੀ ਬਦਲ ਦੇਣੀ। ਜਦੋਂ ਇਹ ਬੜਾ ਔਖਾ ਹੈ ਕਿ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ 'ਚ ਇਹ ਪ੍ਰਬੰਧਕੀ ਕਮੇਟੀ ਦੁਬਾਰਾ ਆ ਜੇ, ਇਹ ਤਾਂ ਔਖਾ ਬੜਾ ਹੈ। ਜਿਵੇਂ akali dal ਦੇ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, sukhbir ਧੜੇ ਦੇ ਕੈਂਡੀਡੇਟ ਜਦੋਂ ਐਸਜੀਪੀਸੀ ਦੀਆਂ ਚੋਣਾਂ 'ਚ ਆਉਣਗੇ, ਉਹਨਾਂ ਦੀਆਂ ਵੀ ਜ਼ਮਾਨਤਾਂ ਜ਼ਬਤ ਹੋਣ ਦਾ ਖਤਰਾ ਹੈ ਇਸ ਵਾਰ। ਕਿਉਂਕਿ ਇਹ ਮੈਂ ਨਹੀਂ ਕਹਿ ਰਿਹਾ, ਇਹ ਤਾਂ ਲੋਕ ਰਾਏ ਆ, ਤੁਸੀਂ ਲੋਕਾਂ ਨੂੰ ਪੁੱਛ ਲਓ।
ਤੇ ਅੱਛਾ ਡੱਲਾ ਸਾਹਿਬ, ਇਹਦੇ ਨਾਲ ਹੀ ਇੱਕ ਗੱਲ ਹੋਰ ਲਿਓ, ਗੁਸਤਾਖੀ ਮਾਫ, ਇਹਦੇ ਨਾਲ ਇੱਕ ਗੱਲ ਹੋਰ ਲਿਓ।
ਡੈਮੋਕ੍ਰੇਸੀ
ਅਗਰ ਇਸ ਦੌਰਾਨ ਜਿਹਦਾ ਬਿਕਰਮ ਮਜੀਠੀਆ ਇਸ ਵੇਲੇ ਵਿਜੀਲੈਂਸ ਦੀ ਕਸਟਡੀ 'ਚ ਹੈ, ਅਗਰ ਕੋਈ ਚਾਰਜ ਸ਼ੀਟ ਵੀ ਫਾਈਲ ਹੋ ਜਾਂਦੀ ਹੈ, ਕੋਈ ਪੇਸ਼ ਹੋ ਜਾਂਦੀ ਹੈ, ਫਿਰ ਤਾਂ akali dal ਦੇ ਆਗੂ ਦੇ ਉੱਤੇ ਇਲਜ਼ਾਮ ਲੱਗ ਗਿਆ ਲਗਭਗ। ਚਾਰਜ ਸ਼ੀਟ ਜੇ ਵਿਜੀਲੈਂਸ ਜਿਹੜਾ ਉਹ ਕੋਰਟ ਦੇ ਵਿੱਚ ਦੇ ਦਿੰਦਾ ਤੇ ਫਿਰ ਇਹਦਾ ਨੁਕਸਾਨ ਵੀ ਹੋ ਸਕਦਾ।
ਨਹੀਂ, ਦੇਖੋ, ਬਿਕਰਮ ਸਿੰਘ ਮਜੀਠੀਆ ਤਾਂ ਜਿਵੇਂ ਇਸ ਵੇਲੇ ਜੇਲ੍ਹ 'ਚ ਹੈ, ਡੀਏ ਦੇ ਮਾਮਲੇ ਦੇ ਵਿੱਚ ਡੀਏ
ਕਿਉਂਕਿ ਮਾਝੇ ਦੀ panthak ਸਿਆਸਤ ਨੂੰ ਬਿਕਰਮ ਮਜੀਠੀਆ ਪ੍ਰਭਾਵਿਤ ਕਰਦੇ ਆ।
ਨਹੀਂ, ਦੇਖੋ, ਜਿਹੜੀ ਹੁਣ ਸਥਿਤੀ ਬਣੀ ਹੋਈ ਹੈ ਨਾ ਸੰਦੀਪ ਜੀ, ਮੁੱਦੇ ਬਿਕਰਮ ਮਜੀਠੀਏ ਤੋਂ ਇਲਾਵਾ ਬਹੁਤ ਵੱਡੇ ਬਣ ਗਏ। ਜਿਹੜੇ ਪੰਜਾਬ 'ਚ ਇਸ ਵਕਤ ਮੁੱਦੇ ਨੇ, ਉਹ ਇਹ ਨੇ ਕਿ sukhbir badal ਧੜੇ ਨੇ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਜਿਹੜੀਆਂ ਸਾਡੀਆਂ panthak ਸੰਸਥਾਵਾਂ ਨੇ, ਉਹਨਾਂ ਦੀ ਮਾਨ ਮਰਿਆਦਾ ਦੀ ਰਾਖੀ ਚੰਗੀ ਤਰ੍ਹਾਂ ਨਹੀਂ ਕੀਤੀ, ਜਿਹੜੀਆਂ ਪਰੰਪਰਾਵਾਂ ਤੇ ਮਾਨ ਮਰਿਆਦਾ ਸੀ ਉਹਨਾਂ ਦੀ ਪਾਲਣਾ ਨਹੀਂ ਕੀਤੀ। ਅੱਜ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪੱਕਾ ਜਥੇਦਾਰ ਸਾਹਿਬ ਨਹੀਂ ਮਿਲੇ। ਤੁਸੀਂ ਦੇਖੋ, ਇਹਦਾ ਫੈਸਲਾ ਤਾਂ ਦਿੱਲੀ ਨੇ ਨਹੀਂ ਨਾ ਕਰਨਾ ਵੀ ਅਸੀਂ ਦਿੱਲੀ ਦੇ ਬਹੁਤ ਸਾਰੇ ਮੁੱਦਿਆਂ ਤੇ ਲੜੇ ਹੋਏ ਆ, ਵੀ ਸਾਡੇ ਬੰਦੀ ਸਿੰਘ ਨਹੀਂ ਛੱਡ ਰਹੇ ਜੀ, ਸਾਡਾ ਪਾਣੀਆਂ ਦਾ ਹੱਕ ਨਹੀਂ ਸਾਨੂੰ ਮਿਲ ਰਿਹਾ, ਪੰਜਾਬੀ ਬੋਲਦੇ ਇਲਾਕੇ ਨਹੀਂ ਸਾਨੂੰ ਮਿਲ ਰਹੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਤਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੀ ਕਰਨੀ ਹੈ, ਜਿਹਦੇ 'ਚ ਬੀਜੇਪੀ ਦਾ ਕੋਈ ਦਖਲ ਨਹੀਂ। ਇਹ ਤਾਂ ਨਹੀਂ ਨਾ sukhbir ਕਹਿ ਸਕਦਾ ਵੀ ਜੀ ਦਿੱਲੀ ਦਾ ਦਖਲ ਹੈ ਜੀ। ਇਹ ਫੈਸਲਾ ਤਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਨਾ ਹੈ। ਸੋ ਜਿਹੜੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਤੌਰ ਤੇ ਕੋਈ ਪੱਕੀ ਸ਼ਖਸੀਅਤ ਨਹੀਂ ਅੱਗੇ ਲਿਆ ਸਕੀ, ਤੇ ਤੁਸੀਂ ਦੱਸੋ, ਜਿਹੜੇ giani kuldeep singh gadgaj ਨੇ, ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵੀ ਜਥੇਦਾਰ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ। ਕੀ sikh ਸ਼ਖਸੀਅਤਾਂ ਦੀ ਕਮੀ ਹੈ? ਕੀ ਦੁਨੀਆ 'ਚ ਇਸ ਤਰ੍ਹਾਂ ਦੇ ਸਾਡੇ ਵੱਡੇ ਧਾਰਮਿਕ sikh ਚਿਹਰੇ ਖਤਮ ਹੋ ਗਏ ਕਿ shiromani ਗੁਰਦੁਆਰਾ ਕਮੇਟੀ ਨੂੰ ਲੱਭ ਨਹੀਂ ਰਹੇ? ਇਹ ਸਵਾਲ ਹੈ ਕਿ ਨਹੀਂ ਹੈ ਸੰਦੀਪ ਜੀ, ਇਹ ਦੱਸੋ ਤੁਸੀਂ ਮੈਨੂੰ।
ਬਿਲਕੁਲ ਠੀਕ ਗੱਲ ਹੈ।
ਹੁਣ ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਜਥੇਦਾਰ ਸਾਹਿਬ ਨੂੰ ਨਿਯੁਕਤ ਕਰਦੀ ਹੈ ਕਾਰਜਕਾਰੀ, ਉਹਨਾਂ ਦੀ ਮਾਨਤਾ ਹੈ ਨਹੀਂ। ਵੱਖ-ਵੱਖ ਸਿੱਖ ਜਥੇਬੰਦੀਆਂ, ਚੀਫ ਖਾਲਸਾ ਦੀਵਾਨ, panthak dal, panthak ਧਿਰਾਂ, ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਸਾਡੀਆਂ ਟਕਸਾਲਾਂ, ਸੰਤ ਸਮਾਜ, ਮਿਸਲਾਂ, ਅਗਰ ਉਹ ਨਹੀਂ ਮੰਨਦੇ ਕਿ giani kuldeep singh gadgaj ਪੂਰਨ ਰੂਪ ਚ ਜਥੇਦਾਰ ਨੇ, ਵਿਧੀ ਵਿਧਾਨ ਨਾਲ ਬਣੇ ਹੋਏ ਜਥੇਦਾਰ ਨੇ, ਤੇ ਫਿਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਵਾਲ ਉੱਠੇ ਕਿ ਨਹੀਂ ਉੱਠੇ? ਇਹੀ ਲੋਕਾਂ ਦੀ ਰਾਏ ਹੈ। ਲੋਕ ਰਾਏ ਦਾ ਭਾਵ ਕੀ ਹੈ? ਲੋਕ ਕਹਿੰਦੇ ਜਿਹੜੀ ਜਥੇਬੰਦੀ panthak ਸੰਸਥਾਵਾਂ ਦੀ ਮਾਨ ਮਰਿਆਦਾ ਨੂੰ ਬਹਾਲ ਨਹੀਂ ਰੱਖ ਪਾਈ, akali dal ਦਾ ਪ੍ਰਧਾਨ ਕਹਿੰਦਾ ਤਖਤ ਸਾਹਿਬਾਨਾਂ ਤੇ ਕਬਜ਼ੇ ਹੋ ਗਏ ਸੀ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਾਮੀ ਸਾਹਿਬ ਨੇ ਕੋਈ ਵਿਰੋਧ ਨਹੀਂ ਕੀਤਾ। ਇਹਦਾ ਮਤਲਬ ਹੈ ਧਾਮੀ ਸਾਹਿਬ ਸੁਖਬੀਰ ਬਾਦਲ ਦੀ ਹਾਂ 'ਚ ਹਾਂ ਮਿਲਾਉਂਦੇ ਨੇ ਬਤੌਰ ਐਸਜੀਪੀਸੀ ਪ੍ਰਧਾਨ। ਧਾਮੀ ਸਾਹਿਬ ਨੇ ਕੋਈ ਰਿਐਕਸ਼ਨ ਨਹੀਂ ਦਿੱਤਾ। ਆ ਹੁਣ ਜਦੋਂ ਧਮਕੀ ਭਰੇ ਈਮੇਲ ਆਏ ਤੇ ਧਾਮੀ ਸਾਹਿਬ ਨੇ ਜਿਗਰਾ ਕੱਢਿਆ, bhagwant mann ਤੇ ਵੀ ਸਵਾਲ ਖੜੇ ਕੀਤੇ, ਕੇਂਦਰ ਤੇ ਵੀ ਸਵਾਲ ਖੜੇ ਕੀਤੇ ਕਿ ਕਿੱਥੇ ਨੇ ਸਾਡੀਆਂ ਏਜੰਸੀਆਂ, ਕਿੱਥੇ ਨੇ ਸਿਕਿਉਰਿਟੀ ਏਜੰਸੀਆਂ। ਤੇ ਜਦੋਂ ਸੁਖਬੀਰ ਬਾਦਲ ਕਹਿੰਦਾ ਤਖਤ ਸਾਹਿਬਾਨਾਂ ਤੇ ਕਬਜ਼ੇ ਹੋ ਗਏ ਸੀ ਤੇ ਧਾਮੀ ਸਾਹਿਬ ਚੁੱਪ ਕਰ ਗਏ। ਇਹਦਾ ਮਤਲਬ ਹੈ ਕਿ ਤੁਸੀਂ ਬਤੌਰ ਐਸਜੀਪੀਸੀ ਪ੍ਰਧਾਨ ਜਿਹੜੀਆਂ ਅਸਲੀ panthak ਚੁਣੌਤੀਆਂ ਨੇ ਉਹਨਾਂ ਨਾਲ ਤਾਂ ਲੜੋ।
ਪਰ ਡੱਲਾ ਸਾਹਿਬ, ਇਹਦੇ ਨਾਲ ਸਵਾਲ ਇੱਕ ਇਹ ਵੀ ਹੈ, ਜਿੱਥੇ ਇਹ ਵੱਡਾ ਸੰਕਟ shiromani akali dal ਜਿਹਨੂੰ ਸੁਖਬੀਰ ਬਾਦਲ ਲੀਡ ਕਰਦੇ ਉਹਦੇ ਲਈ ਹੈ, ਇਹ ਇਮਤਿਹਾਨ ਦੀ ਘੜੀ ਫਿਰ 5 ਮੈਂਬਰੀ ਕਮੇਟੀ ਵਾਸਤੇ ਵੀ ਬਣ ਜਾਣੀ ਹੈ ਔਰ ਅੰਮ੍ਰਿਤਪਾਲ ਦੇ ਧੜੇ ਵਾਸਤੇ ਵੀ ਬਣ ਜਾਣੀ ਹੈ, ਕਿਉਂਕਿ ਹਰਮੀਤ ਸੰਧੂ ਜਿਹੜੇ ਆਮ ਆਦਮੀ ਪਾਰਟੀ ਜੁਆਇਨ ਕਰ ਗਏ, ਉਹ 3 ਵਾਰ ਉੱਥੋਂ ਜਿੱਤੇ ਹੋਏ ਉਮੀਦਵਾਰ ਨੇ।
ਸੁਖਬੀਰ ਬਾਦਲ ਬਿਲਕੁਲ, 2002 ਚ ਜਿੱਤੇ ਆਜ਼ਾਦ, 2007 ਚ ਜਿੱਤੇ, 2012 ਚ ਜਿੱਤੇ, akali dal ਤੋਂ ਜਿੱਤੇ, ਫਿਰ 17 ਚ ਹਾਰੇ, ਹਾਂ 17 ਚ ਹਾਰੇ, 22 ਚ ਹਾਰੇ, ਔਰ ਜਦੋਂ 22 ਚ ਹਾਰੇ ਤੇ ਉਹ 30,000 ਵੋਟਾਂ ਤਾਂ ਵੀ ਲੈ ਗਏ, 30% ਲਗਭਗ।
ਸੀਪੀਐਸ ਵੀ ਰਹੇ।
ਉਹ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ 13, 13,500 ਦੇ ਫਰਕ ਨਾਲ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੋਂ ਹਾਰੇ। ਉਹ 40% ਵੋਟਾਂ ਲੈ ਕੇ ਗਏ ਆਮ ਆਦਮੀ ਪਾਰਟੀ ਦਾ ਉਮੀਦਵਾਰ ਕਸ਼ਮੀਰ ਸਿੰਘ ਸੋਹਲ, ਜਿਹੜੇ ਦੁਨੀਆ ਤੋਂ ਚਲੇ ਗਏ। ਇਹਦਾ ਮਤਲਬ ਇਹ ਹੋਇਆ ਸੰਦੀਪ ਜੀ ਕਿ ਜਦੋਂ akali dal ਦੇ ਖਿਲਾਫ ਲਹਿਰ ਸੀ punjab 'ਚ, ਜਦੋਂ akali dal ਸਿਰਫ 3 ਸੀਟਾਂ ਜਿੱਤਿਆ, ਕਈ ਥਾਈਂ ਜ਼ਮਾਨਤਾਂ ਜ਼ਬਤ ਹੋਈਆਂ, ਤੇ ਹਰਮੀਤ ਸਿੰਘ ਸੰਧੂ ਉਸ ਵੇਲੇ ਵੀ 30% ਵੋਟ ਲੈ ਗਏ। ਇਸ ਕਰਕੇ ਆਮ ਆਦਮੀ ਪਾਰਟੀ, bhagwant mann ਨੇ ਜਿਹੜੀ ਇਹ ਸਿਆਸੀ ਚਾਲ ਖੇਡੀ ਹੈ, ਆਮ ਆਦਮੀ ਪਾਰਟੀ ਬੜੀ ਖੁਸ਼ ਹੋਣੀ ਹੈ ਕਿ bhagwant mann ਹਮੇਸ਼ਾ ਵਕਤ ਰਹਿੰਦੇ ਫੈਸਲਾ ਕਰਦੇ ਆ। ਗਿੱਦੜਬਾਹਾ ਤੋਂ ਵੀ ਵਕਤ ਰਹਿੰਦੇ ਉਹਨਾਂ ਨੇ ਕੈਂਡੀਡੇਟ ਸ਼ਾਮਲ ਕਰਾਤਾ akali dal ਦਾ। ਹਾਲਾਂਕਿ ਹਰਮੀਤ ਸਿੰਘ ਸੰਧੂ akali dal ਤੋਂ ਅਸਤੀਫਾ ਦੇ ਗਏ ਸੀ ਨਵੰਬਰ 24 ਚ, ਪਰ ਉਹ ਬਿਕਰਮ ਮਜੀਠੀਆ ਦੇ ਕਰੀਬੀ ਸਮਝੇ ਜਾਂਦੇ ਨੇ akali dal 'ਚ। ਠੀਕ ਹੈ, ਹੁਣ ਆਮ ਆਦਮੀ ਪਾਰਟੀ ਉਹਨਾਂ ਨੂੰ ਲੈ ਗਈ, ਪਰ ਉਹ ਕੈਂਡੀਡੇਟ ਆਮ ਆਦਮੀ ਪਾਰਟੀ ਲਈ ਘਾਟੇ ਦਾ ਸੌਦਾ ਨਹੀਂ ਹੈ। ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਲਈ ਤਕੜਾ ਕੈਂਡੀਡੇਟ ਹੈ। ਜਿੱਤ ਹਾਰ ਜਾਂ ਤਾਂ ਆਮ ਆਦਮੀ ਪਾਰਟੀ ਜਾਂ ਪੰਜ ਮੈਂਬਰੀ ਕਮੇਟੀ ਦਾ ਕੈਂਡੀਡੇਟ। ਉਹਦਾ ਕਾਰਨ ਕੀ ਹੈ ਸੰਦੀਪ ਜੀ? ਜਦੋਂ ਅੰਮ੍ਰਿਤਪਾਲ ਸਿੰਘ ਆਪ ਖੜਾ ਸੀ ਚੋਣਾਂ 'ਚ, ਲੋਕਾਂ ਦਾ ਸਮਰਥਨ ਅੰਮ੍ਰਿਤਪਾਲ ਸਿੰਘ ਦੇ ਨਾਲ ਸੀ। ਹੁਣ ਅੰਮ੍ਰਿਤਪਾਲ ਸਿੰਘ ਨੇ ਚੋਣ ਨਹੀਂ ਲੜਨੀ। ਹੁਣ ਇਹ ਵੀ ਦੇਖਿਆ ਜਾਣਾ ਹੈ ਕਿ ਕਿਹੜੀ ਧਿਰ ਕਿਹੜਾ ਉਮੀਦਵਾਰ ਲਿਆਉਂਦੀ ਹੈ। ਔਰ ਜਿਸ ਤਰ੍ਹਾਂ ਨਾਲ ਪੰਜ ਮੈਂਬਰੀ ਕਮੇਟੀ ਦੀ ਭਰਤੀ ਹੋ ਰਹੀ ਹੈ, ਇੱਕ ਇੱਕ ਮੈਂਬਰ ਹੈ ਜਿਹੜਾ ਉਹ ਵਿਧੀ ਵਿਧਾਨ ਦੇ ਨਾਲ ਬਣ ਰਿਹਾ ਹੈ, ਟੈਲੀਫੋਨ ਨੰਬਰ ਦੇ ਕੇ, ਆਪਣਾ ਕਾਰਡ ਦੇ ਕੇ, ਵੋਟਰ ਆਧਾਰ ਕਾਰਡ। ਉਹ ਕਮਿਟਡ ਮੈਂਬਰਸ਼ਿਪ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਮੈਂ ਇਸ ਕਰਕੇ ਕਹਿ ਰਿਹਾ ਕਿ ਪੰਜ ਮੈਂਬਰੀ ਕਮੇਟੀ ਨਾਲ ਇਸ panthak ਹਲਕੇ 'ਚ ਅਗਰ ਕਿਸੇ ਨਾਲ ਮੁਕਾਬਲਾ ਹੋਣਾ ਤੇ ਉਹ ਪੰਜ ਮੈਂਬਰੀ ਕਮੇਟੀ ਨਾਲ। ਜਿੱਥੋਂ ਤੱਕ ਅੰਮ੍ਰਿਤਪਾਲ ਸਿੰਘ ਦੇ ਵਾਰਿਸ punjab ਦੀ ਗੱਲ ਹੈ, ਉਹਨਾਂ ਦੀ ਭਰਤੀ ਤਾਂ ਸ਼ੁਰੂ ਹੋਈ ਸੀ, ਲੇਕਿਨ ਉਹਨਾਂ ਦੀ ਭਰਤੀ ਪੰਜ ਮੈਂਬਰੀ ਕਮੇਟੀ ਦੀ ਤਰ੍ਹਾਂ ਨਹੀਂ ਹੋਈ।
ਬਿਲਕੁਲ।
ਮੈਂ ਵੀ ਕਦੀ ਬਹੁਤਾ ਸੁਣਿਆ ਨਹੀਂ ਕਿ ਉਹਨਾਂ ਦੀ ਭਰਤੀ ਬਹੁਤ ਵੱਡੇ ਪੱਧਰ ਤੇ ਹੋਈ ਹੋਵੇ।
ਹੁੰਗਾਰਾ ਪੰਜ ਮੈਂਬਰੀ ਕਮੇਟੀ ਦੀ ਭਰਤੀ ਨੂੰ ਮਿਲਿਆ।
ਅੰਮ੍ਰਿਤਪਾਲ, ਹਾਂ, ਵੱਡਾ ਹੁੰਗਾਰਾ ਪੰਜ ਮੈਂਬਰੀ ਕਮੇਟੀ ਦੀ ਭਰਤੀ ਨੂੰ ਮਿਲ ਰਿਹਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕਮੇਟੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਭਰਤੀ ਹੋ ਰਹੀ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ akali dal ਨੂੰ ਪੁਨਰ ਸੁਰਜੀਤ ਕਰਨ ਦਾ ਹੁਕਮਨਾਮਾ ਆਇਆ। ਹੁਣ ਬਹੁਤ ਮਹੱਤਵਪੂਰਨ ਪਹਿਲਾਂ ਤਾਂ shiromani ਕਮੇਟੀ ਦੀਆਂ ਚੋਣਾਂ, ਔਰ shiromani ਕਮੇਟੀ ਦੀਆਂ ਚੋਣਾਂ 'ਚ ਅਗਰ ਵਾਰਿਸ punjab ਦੇ ਔਰ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨਾਲ ਇੱਕ ਦੂਜੇ 'ਚ ਰਲਗੱਡ ਹੋ ਗਏ, ਫਿਰ ਤਾਂ ਇਹ ਮਸਲਾ ਹੀ ਨਹੀਂ ਨਾ ਰਿਹਾ ਕਿ ਕੈਂਡੀਡੇਟ ਵਾਰਿਸ punjab ਦਾ, ਫਿਰ ਤਾਂ ਜਿਹੜਾ akali dal ਪੁਨਰ ਸੁਰਜੀਤ ਹੋਣਾ ਹੈ, ਫਿਰ ਤਾਂ ਉਹਦਾ ਕੈਂਡੀਡੇਟ ਆਊਗਾ, ਉਹਨੂੰ ਅੰਮ੍ਰਿਤਪਾਲ ਦੀ ਧਿਰ ਦਾ ਵੀ ਸਮਰਥਨ ਹੋਊਗਾ ਔਰ ਹਰ ਪੰਜਾਬੀ ਦਾ ਸਮਰਥਨ ਹੋਊਗਾ। ਔਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਜਿਹੜੀ ਭਰਤੀ ਹੋਈ ਹੈ, ਉਹ ਇੱਕ ਕਮਿਟਡ ਵੋਟਰ ਦੇ ਰੂਪ ਦੇ ਵਿੱਚ ਆਉਣਗੇ। ਸੋ ਮੈਨੂੰ ਇਹ ਲੱਗਦਾ ਹੈ ਸੰਦੀਪ, ਹਾਂਜੀ।
ਫਿਰ ਜੀ, ਮੈਂ ਕਿਹਾ ਡੱਲਾ ਸਾਹਿਬ, ਫੇਰ ਤਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਇਹ ਜਿਹੜੀ ਇਲੈਕਸ਼ਨ ਹੋਏਗੀ, ਇਹ akali dal ਦੇ ਪੁਨਰ ਸੁਰਜੀਤੀ ਨੂੰ ਲੈ ਕੇ ਹੋਏਗੀ ਵੀ akali dal ਪੁਨਰ ਸੁਰਜੀਤ ਹੋਇਆ ਕਿ ਨਹੀਂ ਹੋਇਆ।
ਹਾਂ, ਤੁਹਾਡਾ ਬਹੁਤ ਮਹੱਤਵਪੂਰਨ ਸਵਾਲ ਹੈ। ਦੇਖੋ, ਮੈਂ ਤੁਹਾਡੇ ਸਵਾਲ ਤੋਂ ਪਹਿਲਾਂ ਇੱਕ ਗੱਲ ਜੋੜੂੰਗਾ ਕਿ ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਪਹਿਲਾਂ ਚੋਣਾਂ ਹੋ ਗਈਆਂ, ਫਿਰ ਤਾਂ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ, ਵਾਰਿਸ punjab ਦੇ ਦੀ ਇਹ ਸਾਰੀ ਲੀਡਰਸ਼ਿਪ, ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਇਕੱਠੇ ਚੋਣਾਂ ਲੜ ਕੇ, giani harpreet singh ਦੀ ਅਗਵਾਈ ਹੋਵੇ, ਬੀਬੀ ਸਤਵੰਤ ਕੌਰ ਦੀ ਅਗਵਾਈ ਹੋਵੇ, ਮਿਲ ਕੇ ਅਗਵਾਈ ਹੋਵੇ, ਐਸਜੀਪੀਸੀ ਚੋਣਾਂ ਇਸ ਵਾਰ badal ਧੜਾ ਨਹੀਂ ਜਿੱਤੇਗਾ। ਜਿਸ ਤਰ੍ਹਾਂ ਦਾ ਪ੍ਰਦਰਸ਼ਨ shiromani akali dal ਦਾ ਬਾਕੀ ਚੋਣਾਂ 'ਚ ਹੈ, ਅਗਰ ਤਖਤ ਸਾਹਿਬਾਨਾਂ ਦੀ ਮਾਨ ਮਰਿਆਦਾ, ਸਿੱਖੀ ਪਰੰਪਰਾਵਾਂ, ਲੋਕ ਉਹਨਾਂ ਤੋਂ ਨਾਖੁਸ਼ ਨੇ, ਤਾਂ ਹੀ ਤਾਂ shiromani akali dal ਨੂੰ ਪੋਲੀਟੀਕਲ ਪਾਰਟੀ ਨੂੰ ਵੋਟਾਂ ਨਹੀਂ ਪੈ ਰਹੀਆਂ, ਤੇ ਫਿਰ ਐਸਜੀਪੀਸੀ ਦੀ ਵੋਟ ਕਿੱਥੋਂ ਪੈਣੀ ਹੈ? shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਹੀ ਤਾਂ ਇਹ ਮਸਲੇ ਹੱਲ ਨਹੀਂ ਹੋਏ ਜਿਹੜੇ shiromani akali dal ਨੇ ਵੀ ਕਰਨੇ ਸੀ। ਸੋ ਇਹ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਫਿਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ badal ਧੜਾ ਜਿੱਤ ਜੇ। ਮੈਂ ਇਸ ਕਰਕੇ ਕਹਿ ਰਿਹਾ, ਅਗਰ ਐਸਜੀਪੀਸੀ ਦੀਆਂ ਚੋਣਾਂ ਪਹਿਲਾਂ ਹੋ ਗਈਆਂ ਫਿਰ ਤਾਂ ਇਹ ਸਵਾਲ ਹੀ ਖਤਮ ਹੋ ਗਿਆ ਕਿ ਤਰਨਤਾਰਨ ਦੀ ਸੀਟ ਕੌਣ ਜਿੱਤੂ। ਇਹ ਤਾਂ ਫਿਰ ਤੈਅ ਹੈ ਕਿ 5 ਮੈਂਬਰੀ ਕਮੇਟੀ ਚੋਂ ਜਿਹੜਾ akali dal ਪੁਨਰ ਸੁਰਜੀਤ ਹੋਣਾ ਹੈ, ਉਸੇ akali dal ਨੇ ਐਸਜੀਪੀਸੀ ਜਿੱਤਣੀ ਹੈ। ਤੈਅ ਤੋਂ ਮਤਲਬ ਮੇਰਾ ਕੌਨਫੀਡੈਂਸ, ਮੇਰਾ ਉਮੀਦ, ਮੇਰਾ ਅਨੁਮਾਨ, ਮੇਰਾ ਵਿਸ਼ਲੇਸ਼ਣ। ਫੈਸਲਾ ਤਾਂ ਲੋਕਾਂ ਨੇ ਕਰਨਾ ਹੁੰਦਾ ਡੈਮੋਕ੍ਰੇਸੀ 'ਚ। ਸੋ ਅਗਰ ਐਸਜੀਪੀਸੀ 5 ਮੈਂਬਰੀ ਕਮੇਟੀ ਚੋਂ ਪੁਨਰ ਸੁਰਜੀਤ ਹੋਇਆ, akali dal ਜਿੱਤ ਗਿਆ, ਫਿਰ ਤਰਨਤਾਰਨ ਦੀ ਸੀਟ ਤੇ ਤਾਂ ਸਿੱਧਾ ਮੁਕਾਬਲਾ 5 ਮੈਂਬਰੀ ਕਮੇਟੀ ਨਾਲ ਹੀ ਹੈ ਆਮ ਆਦਮੀ ਪਾਰਟੀ ਦਾ।
ਡੱਲਾ ਸਾਹਿਬ ਦੇਖੋ, ਉੱਥੇ ਡੱਲਾ ਸਾਹਿਬ ਇੱਕ ਸਵਾਲ ਲਓ, ਮੇਰਾ ਸਵਾਲ ਲਓ।
ਉੱਥੇ ਟੱਕਰ।
ਉੱਥੇ ਕਿਸਾਨੀ ਵੋਟ ਬਹੁਤ ਜ਼ਿਆਦਾ, ਦਿਹਾਤੀ ਇਲਾਕਾ ਵੀ ਹੈ ਉੱਥੇ, ਪੇਂਡੂ ਖੇਤਰ ਹੈ, ਔਰ ਪੇਂਡੂ ਖੇਤਰਾਂ ਦੇ ਲੋਕ ਇਸ ਵਕਤ ਮੌਜੂਦਾ ਸੱਤਾਧਾਰੀ ਸਰਕਾਰ ਤੋਂ ਖਫਾ ਵੀ ਨੇ ਲੈਂਡ ਪੂਲਿੰਗ ਮਾਮਲੇ ਦੇ ਵਿੱਚ। ਇਹ ਫੈਕਟਰ ਵੀ ਉੱਥੇ ਸਰਕਾਰ ਦੇ ਅਗੇਂਸਟ ਜਾ ਸਕਦਾ ਜੇ ਧੱਕੇ ਦੇ ਨਾਲ ਜ਼ਮੀਨਾਂ ਐਕਵਾਇਰ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਸੰਦੀਪ ਜੀ, ਤਰਨਤਾਰਨ ਹਲਕੇ 'ਚ ਹਜੇ ਤੱਕ ਮੈਨੂੰ ਇਹ ਸਪਸ਼ਟ ਨਹੀਂ ਕਿੰਨੀ ਕੁ ਜ਼ਮੀਨ ਉੱਥੋਂ ਲਈ ਜਾਣੀ ਹੈ ਜਾਂ ਨਹੀਂ ਲਈ ਜਾਣੀ, ਕਿਉਂਕਿ ਅਗਰ ਪੂਰੇ punjab 'ਚ ਲਗਭਗ 40,000 ਏਕੜ ਹੈ।
ਨਹੀਂ, ਇਹ ਸਵਾਲ ਡੱਲਾ ਸਾਹਿਬ ਗੁਸਤਾਖੀ ਮਾਫ, ਇਹ ਸਵਾਲ ਮੈਂ ਤਾਂ ਕੀਤਾ ਕਿਉਂਕਿ ਕੱਲ ਨੂੰ 18 ਤਰੀਕ ਵਾਲੇ ਦਿਨ ਐਸਕੇਐਮ ਨੇ ਵੀ ਇੱਕ ਮੀਟਿੰਗ ਸੱਦੀ ਆ, ਸਾਰੀਆਂ ਜਥੇਬੰਦੀਆਂ ਨੂੰ ਇਕੱਠੇ ਕੀਤਾ ਤੇ ਸਰਕਾਰ ਦੀ ਇਸ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਉਹਦੇ ਵਿਰੋਧ ਦੇ ਵਿੱਚ ਇਹ ਇਕੱਠ ਹੋਣਾ।
ਬਿਲਕੁਲ ਅੱਜ ਹੀ ਹੈ 18 ਜੁਲਾਈ, ਅੱਜ ਹੀ ਮੀਟਿੰਗ ਹੋ ਰਹੀ ਹੈ। ਸੋ ਅੱਜ ਸਾਰੀਆਂ ਪੋਲੀਟੀਕਲ ਪਾਰਟੀਆਂ ਇਕੱਠੀਆਂ ਹੋ ਰਹੀਆਂ ਨੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ, ਔਰ ਜਿਹੜੇ ਲੱਖੋਵਾਲ ਸਾਹਿਬ ਨੇ
ਰਾਜੇਵਾਲ ਸਾਹਿਬ,
ਤੇ ਬਲਬੀਰ ਸਿੰਘ ਰਾਜੇਵਾਲ ਨੇ, ਹੋਰ ਬਹੁਤ ਸਾਰੇ ਨੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਮੈਂਬਰ ਨੇ। ਤੇ ਅੱਜ ਇਹ ਫੈਸਲਾ ਹੋਊਗਾ ਕਿ ਲੈਂਡ ਪੂਲਿੰਗ ਦੇ ਖਿਲਾਫ ਕਿਸ ਤਰ੍ਹਾਂ ਦਾ ਅੰਦੋਲਨ ਕਿਸਾਨ ਚਲਾਉਣਗੇ ਔਰ ਪੋਲੀਟੀਕਲ ਪਾਰਟੀਆਂ ਆਪਣਾ ਸਟੈਂਡ ਸਪਸ਼ਟ ਕਰਨਗੀਆਂ। ਪਰ ਜਿਹੜੀ ਤੁਸੀਂ ਤਰਨਤਾਰਨ ਦੀ ਗੱਲ ਕੀਤੀ ਹੈ ਸੰਦੀਪ ਜੀ, ਹਜੇ ਨਵੰਬਰ ਦੂਰ ਹੈ, ਉਸ ਤੋਂ ਪਹਿਲਾਂ ਲੈਂਡ ਪੂਲਿੰਗ ਯੋਜਨਾ ਕਿਸ ਪਾਸੇ ਜਾਂਦੀ ਹੈ? ਇਹ ਵੀ ਹੋ ਸਕਦਾ ਹੈ ਕਿ bhagwant mann ਦੀ ਸਰਕਾਰ ਇਸ ਯੋਜਨਾ ਨੂੰ ਵਾਪਸ ਲੈ ਲਵੇ। ਇਹ ਵੀ ਹੋ ਸਕਦਾ ਹੈ ਕਿ ਲੈਂਡ ਪੂਲਿੰਗ ਦੀ ਯੋਜਨਾ ਐਡੀ ਕਾਮਯਾਬ ਹੋਵੇ ਕਿ ਕਿਸਾਨ ਕਹਿਣ ਅਸੀਂ ਤਾਂ ਆਪਣੀ ਜ਼ਮੀਨ ਦੇਣੀ ਹੈ ਜੀ, ਇਹ ਵੀ ਹੋ ਸਕਦਾ ਹੈ ਕਿ ਕਿਸਾਨ ਬਹੁਤ ਵੱਡਾ ਅੰਦੋਲਨ ਕਰ ਰਹੇ ਹੋਣ ਕਿ ਅਸੀਂ ਕਿਸੇ ਕੀਮਤ ਤੇ ਲੈਂਡ ਪੂਲਿੰਗ ਨਹੀਂ ਹੋਣ ਦੇਣੀ। ਸੋ ਨਵੰਬਰ ਤੱਕ ਜਦੋਂ ਵੋਟਾਂ ਪੈਣੀਆਂ ਨੇ, ਲੈਂਡ ਪੂਲਿੰਗ ਸਕੀਮ ਦਾ ਉਸ ਵੇਲੇ ਕੀ ਇੰਪੈਕਟ ਹੋਊਗਾ, ਇਹ ਵੀ ਬਹੁਤ ਮਹੱਤਵਪੂਰਨ ਹੈ। ਉਹ ਮੈਂ ਇਸੇ ਕਰਕੇ ਕਹਿ ਰਿਹਾ ਕਿ ਅਗਰ ਐਸਜੀਪੀਸੀ ਦੀਆਂ ਚੋਣਾਂ ਤਦ ਤੱਕ ਪੰਜ ਮੈਂਬਰੀ ਕਮੇਟੀ ਦਾ ਪੁਨਰ ਸੁਰਜੀਤ akali dal ਜਿੱਤ ਚੁੱਕਿਆ ਹੋਇਆ, ਫਿਰ ਤਾਂ ਟੱਕਰ ਹੀ ਉਸ ਵਿਧਾਨ ਸਭਾ ਹਲਕੇ 'ਚ ਪੁਨਰ ਸੁਰਜੀਤ ਹੋਏ akali dal ਦੀ ਔਰ ਆਮ ਆਦਮੀ ਪਾਰਟੀ ਦੀ ਹੈ। ਫਿਰ ਇਹ ਵੀ ਹੋ ਸਕਦਾ ਕਿ ਆਮ ਆਦਮੀ ਪਾਰਟੀ ਜਿੱਤ ਜੇ, ਇਹ ਵੀ ਹੋ ਸਕਦਾ ਹੈ ਕਿ ਪੁਨਰ ਸੁਰਜੀਤ ਹੋਇਆ akali dal ਵਿਧਾਨ ਸਭਾ 'ਚ ਦਾਖਲਾ ਲੈ ਲੇ। ਇਹ ਬੜੇ ਬੜੇ ਜਿਹੜੇ ਨੇ, ਜਿਹੜੀ ਪੋਲੀਟੀਕਲ ਸ਼ਤਰੰਜ ਹੈ, ਉਹਦੇ ਵਿੱਚ ਬੜਾ ਉਲਟਫੇਰ ਹੋ ਸਕਦਾ ਨਵੰਬਰ ਦੇ ਮਹੀਨੇ, ਪਰ ਉਹਦਾ ਆਧਾਰ ਦਿਨ ਬਾਏ ਦਿਨ ਹੋਣਾ ਹੈ। ਪਹਿਲਾਂ ਤਾਂ ਸੁਖਬੀਰ ਬਾਦਲ ਦਾ ਕੈਂਡੀਡੇਟ ਦੇਖਦੇ ਹਾਂ ਕੌਣ ਆਉਂਦਾ 20 ਤਰੀਕ ਨੂੰ। ਮੈਨੂੰ ਲੱਗਦਾ ਹੈ ਕਿ ਇੱਕ ਮਹਿਲਾ ਉਮੀਦਵਾਰ ਉਹ ਉਤਾਰਨਗੇ ਤੇ ਕੈਂਡੀਡੇਟ ਅਗਰ akali dal ਉਤਾਰ ਦਿੰਦਾ ਹੈ, ਆਮ ਆਦਮੀ ਪਾਰਟੀ ਕਦੋਂ ਅਨਾਉਂਸ ਕਰਦੀ ਹੈ? ਫਿਰ ਬੀਜੇਪੀ ਨੇ, ਤੁਸੀਂ ਵੇਖੋ, ਬੀਜੇਪੀ ਨੇ ਜਿਹੜੇ ਸੁਰਜੀਤ ਜਿਆਣੀ ਹੈ ਉਹਨਾਂ ਨੂੰ ਪ੍ਰਭਾਰੀ ਲਾਤਾ, ਬੀਜੇਪੀ ਸਰਗਰਮ ਹੋ ਗਈ।
ਬਿਲਕੁਲ, ਬੀਜੇਪੀ ਵੀ ਸਰਗਰਮ ਹੈ।
ਉਹਨਾਂ ਨੇ ਜਿਹੜੇ ਤੁਹਾਡੇ ਜਲੰਧਰ ਦੇ ਐਮਐਲਏ ਸੀ ਸਾਬਕਾ, ਸੰਸਦੀ ਸਕੱਤਰ ਨੇ ਸਾਬਕਾ, ਉਹਨਾਂ ਨੂੰ ਕੋਈ ਇੰਚਾਰਜ ਲਾਇਆ ਔਰ ਰਵੀ ਕਰਨ singh ਕਾਹਲੋਂ ਨੂੰ ਕੋਈ ਇੰਚਾਰਜ ਲਾਇਆ, ਜਿਹੜੇ ਬਟਾਲਾ ਤੋਂ ਮੇਰਾ ਖਿਆਲ ਉਧਰ ਗੁਰਦਾਸਪੁਰ ਵਾਲੇ ਪਾਸੋਂ ਆਉਂਦੇ ਨੇ।
ਸੋਮ ਪ੍ਰਕਾਸ਼ ਜੀ, ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ।
ਹਾਂ, ਡੇਰਾ ਬਾਬਾ ਨਾਨਕ ਤੋਂ ਜਿਹੜੇ ਨਿਰਮਲ singh ਕਾਹਲੋਂ ਦੇ ਪੁੱਤਰ ਨੇ, ਇਸ ਵਾਰ ਉਹ ਵੀ ਚੋਣ ਲੜੇ ਸੀ, ਚਲੋ ਨਹੀਂ ਜਿੱਤ ਸਕੇ। ਬੀਜੇਪੀ ਨੇ ਵੀ ਉਧਰ ਤਿਆਰੀ ਕਰ ਰੱਖੀ ਹੈ। ਸੋ ਹੁਣ ਕਾਂਗਰਸ ਚ ਡਾਕਟਰ ਧਰਮਵੀਰ ਮਲਹਾ ਅਗਨੀਹੋਤਰੀ ਸੀ ਪਹਿਲਾਂ, ਹੁਣ ਕੀ ਅਗਨੀਹੋਤਰੀ ਪਰਿਵਾਰ ਚੋਂ ਟਿਕਟ ਮਿਲਦੀ ਹੈ, ਕਾਂਗਰਸ ਕਿਸੇ ਹੋਰ ਨੂੰ ਦਿੰਦੀ ਹੈ, ਪਰ ਕਾਂਗਰਸ, ਬੀਜੇਪੀ ਇਹਨਾਂ ਦੋਨਾਂ ਧਿਰਾਂ ਨੂੰ ਔਰ ਸੁਖਬੀਰ ਬਾਦਲ ਦੀ ਧਿਰ ਨੂੰ, ਇਹਨਾਂ ਤਿੰਨਾਂ ਧਿਰਾਂ ਨੂੰ ਅੱਜ ਦੀ ਸਥਿਤੀ 'ਚ ਮੈਂ ਜਿੱਤ ਦੇ ਦਾਅਵੇਦਾਰ ਨਹੀਂ ਮੰਨਦਾ। ਜਿੱਤ ਦੇ ਦਾਅਵੇਦਾਰਾਂ 'ਚੋਂ ਆਮ ਆਦਮੀ ਪਾਰਟੀ ਔਰ ਪੰਜ ਮੈਂਬਰੀ ਕਮੇਟੀ ਦਾ ਕੈਂਡੀਡੇਟ ਹੀ ਹੈ। ਪੰਜ ਮੈਂਬਰੀ ਕਮੇਟੀ ਦੇ ਮੈਂਬਰ ਤੋਂ ਮਤਲਬ ਭਾਵੇਂ ਇਕੱਠੇ ਲੜ ਲੈਣ, ਵਾਰਿਸ ਪੰਜਾਬ ਅਗਰ ਇੱਕਮਿਕ ਹੋ ਚੁੱਕਿਆ ਹੋਇਆ ਪੁਨਰ ਸੁਰਜੀਤ akali dal ਨਾਲ, ਤੇ ਮੈਂ ਉਸ ਹਿਸਾਬ ਨਾਲ ਦੇਖ ਰਿਹਾ। ਸੋ ਇਸ ਕਰਕੇ ਸੰਦੀਪ ਜੀ, ਬੜੀ ਦਿਲਚਸਪ ਸਥਿਤੀ ਨਵੰਬਰ 'ਚ ਬਣਨੀ ਹੈ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
ਔਰ ਇਸੇ ਚੋਣ ਨੇ ਹਕੀਕਤ 'ਚ 2027 ਦੇ ਫਾਈਨਲ ਦਾ ਮੁੱਢ ਰੱਖਣਾ ਹੈ ਇਸੇ ਇਲੈਕਸ਼ਨ ਨੇ।
ਇਹ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ। ਹੁਣ ਤੱਕ ਜਿੰਨਾ ਪ੍ਰਚਾਰਿਆ ਗਿਆ ਸੈਮੀ ਫਾਈਨਲ ਹੈ, ਇਹ ਕੁਆਟਰ ਫਾਈਨਲ ਹੈ, ਬੇਸਿਕਲੀ ਮੈਨੂੰ ਲੱਗਦਾ ਸੈਮੀ ਫਾਈਨਲ ਆ ਹੋਊਗਾ।
ਨਹੀਂ, ਹੋ ਸਕਦਾ ਇਹ ਤੋਂ ਬਾਅਦ ਇੱਕ ਅੱਧਾ ਸੈਮੀ ਫਾਈਨਲ ਹੋਰ ਆ ਜੇ, ਕਿਉਂਕਿ ਰੱਬ ਦੇ ਰੰਗ ਵੱਡੇ ਹੁੰਦੇ ਨੇ, ਪਰ ਉਸ ਦਿਸ਼ਾ 'ਚ ਗੱਲ ਵੱਧ ਜਾਊਗੀ। ਸੈਮੀ ਫਾਈਨਲ ਇੱਕ ਹੋਵੇ ਜਾਂ ਪੰਜ ਹੋ ਜਾਣ ਇਸ ਤੋਂ ਬਾਅਦ ਵੀ ਕਿਤੇ ਕੋਈ 3-4 ਐਮਐਲਏ ਅਸਤੀਫਾ ਦੇ ਜਾਣ, ਇਹ ਕੁਝ ਪਤਾ ਨਹੀਂ ਨਾ ਹੁੰਦਾ। ਸਾਡੇ ਜਿਹੜੇ ਐਮਐਲਏ ਨੇ ਉਹ ਰਾਤੋਂ ਰਾਤ ਉਹਨਾਂ ਦਾ ਜ਼ਮੀਰ ਬਦਲ ਜਾਂਦਾ ਸੰਦੀਪ ਜੀ। ਸੋ ਇਸ ਕਰਕੇ ਸਿਆਸਤ 'ਚ ਕੁਝ ਕਿਹਾ ਨਹੀਂ ਜਾ ਸਕਦਾ ਪੱਕੇ ਤੌਰ ਤੇ, ਪਰ ਤੁਹਾਡੀ ਗੱਲ ਠੀਕ ਹੈ, ਹਾਲ ਦੀ ਘੜੀ ਇਸੇ ਨੂੰ ਹੀ ਅਸਲੀ ਸੈਮੀਫਾਈਨਲ ਮੰਨਿਆ ਜਾਏਗਾ 27 ਤੋਂ ਪਹਿਲਾਂ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।